समझ गया ना? एक दो मार आगे तो चला रहा है।
ਓਏ, ਆ ਭੈਣ ਦੇ ਨਹੀਂ ਮਾਰ। ਔਰਤ ਹੈ, ਔਰਤ ਹੈ, ਔਰਤ ਹੈ। ਲਾ ਲੈ ਦਾ ਇੱਕ ਪਿਓ ਦੀ ਲਾ ਲੈ, ਕੈਮਰਾ ਥੱਲੇ ਕਰ ਲੈ।
देखिए, देखो, देखो, एक तो चोरी, ऊपर से सीना चोरी।
ਉਹ ਦੱਸ ਓ ਮਰਦ ਨਹੀਂ ਹੈਗਾ ਤੂੰ?
बोलता है कि
ਜਨਾਨੀ ਦੇ ਪੱਲੂ ਪਿੱਛੇ ਲੜਨ ਡਿਆ ਤੂੰ।
तू भी अपनी जनानी लिया था।
ਹੈਂ? ਉਹ ਤੈਨੂੰ ਪਾੜ ਕੇ ਰੱਖ ਲੈ।
चलो चुप।
ਤੈਨੂੰ ਪਾੜ ਕੇ ਰੱਖ ਖੜੀ ਖਲੋਤੀ ਨੂੰ।
ਤੈਨੂੰ ਨਾ ਯਹੀ ਫਾੜ ਦੂੰ ਰੱਖ ਕੇ। हाँ, तुझे फाड़ दूं रਖ ਕੇ।
ਆ ਵੇਖ ਕੀ ਕੀਤਾ ਮਾਰ।
ਜਲੰਧਰ ਦੇ ਵਿੱਚ ਅੱਜ ਅਲੱਗ-ਅਲੱਗ ਸਿੱਖ ਜਥੇਬੰਦੀਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕੀ ਮੁੱਦੇ ਆ ਸਾਡੇ ਨਾਲ? ਅੱਜ ਤੁਹਾਡੇ ਵੱਲੋਂ ਅਲੱਗ-ਅਲੱਗ ਜਥੇਬੰਦੀਆਂ ਸਿੱਖ ਵੱਲੋਂ ਕਿਹੜੀਆਂ ਮੀਟਿੰਗਾਂ ਕੀਤੀ ਗਈ, ਕੀ ਪ੍ਰੈਸ ਕਾਨਫਰੰਸ ਦੇ ਕੀ ਮੁੱਦੇ?
ਸਿੱਖ ਜਥੇਬੰਦੀਆਂ ਨੇ ਤਾਂ ਇਹ ਮੀਟਿੰਗ ਕੀਤੀ ਹੈ ਜਾਂ ਪ੍ਰੈਸ ਕਾਨਫਰੰਸ ਕੀਤੀ ਹੈ, ਕਾਰਨ ਬਣ ਗਏ ਸੀਗੇ। ਸਾਡੇ ਕੋਲ ਇੱਕ ਮੁਸਲਿਮ ਭੈਣ ਗੁਹਾਰ ਲੈ ਕੇ ਆਈ ਸੀਗੀ ਕਿ ਅਸੀਂ ਪੀੜਤ, ਉਹ ਪੀੜਤ ਸੀਗੇ। ਉਹਨਾਂ ਨੇ ਕਿਹਾ ਕਿ ਸਾਡੇ ਨਾਲ ਸਿੱਖ ਖੜਨ, ਕਿਉਂਕਿ ਇੱਕ ਸਿੱਖ ਜਥੇਬੰਦੀ ਸ਼ਹਿਰ ਦੇ ਅੰਦਰ ਆਪਣੇ ਆਪ ਨੂੰ ਸਿੱਖਾਂ ਦੀ ਲੀਡਰ ਦੱਸ ਕੇ ਸਾਡੇ ਤੇ ਝੂਠਾ ਪਰਚਾ ਕਰਾਉਣ ਲੱਗੀ ਹੈ। ਹਰਪਾਲ ਸਿੰਘ ਚੱਢਾ ਤੇ ਉਹਦੀ ਜਿਹੜੀ ਜਥੇਬੰਦੀ ਹੈਗੀ ਹੈ, ਉਹ ਸਾਰੇ ਉਸ ਦੇ ਵਿੱਚ ਜਿਹੜੇ ਇੱਕ ਸਾਜ਼ਿਸ਼ ਦੇ ਤਹਿਤ ਉਸ ਔਰਤ ਨੂੰ ਫਸਾਉਣਾ ਚਾਹੁੰਦੇ ਸੀਗੇ। ਅਸੀਂ ਉਸ ਪਰਿਵਾਰ ਨੂੰ ਵੀ ਮਿਲੇ ਜਿਹੜੇ ਲੜਕੇ ਵੱਲੋਂ ਇਹ ਸਾਰੀ ਝਗੜਾ ਕੀਤਾ ਗਿਆ। ਅਸੀਂ ਉਹਨਾਂ ਤੋਂ ਪ੍ਰੂਫ ਜਦੋਂ ਮੰਗੇ ਤੇ ਹਜੇ ਤੱਕ ਤਾਂ ਉਹਨਾਂ ਨੇ ਕੋਈ ਪ੍ਰੂਫ ਨਹੀਂ ਦਿੱਤੇ, ਪਰ ਲੜਕੀ ਕੋਲ ਪ੍ਰੂਫ ਸੀਗੇ, ਐਵੀਡੈਂਸ ਸੀਗੇ, ਤੇ ਉਹਦੀ ਗੱਲ ਜਿਹੜੀ ਹੈ, ਜਿਸ ਹਿਸਾਬ ਨਾਲ ਉਹਦੀ ਵੀਡੀਓ ਬਣੀ ਹੈ ਜਾਂ ਗੱਲ ਦੱਸੀ ਹੈ, ਸੱਚੀ ਲੱਗਦੀ ਹੈ। ਸੋ ਅਸੀਂ ਇਹਨਾਂ ਨੂੰ ਕਿਹਾ ਕਿ ਇਹ ਪੁਲਿਸ ਦੀ ਜਾਂਚ ਦਾ ਵਿਸ਼ਾ, ਪੁਲਿਸ ਨੂੰ ਕਰ ਲੈਣ ਦਿਓ, ਮਗਰ ਉਹਨਾਂ ਨੇ ਇਹਦੇ ਵਿੱਚ ਸੌਦੇਬਾਜ਼ੀ ਸ਼ੁਰੂ ਕਰ ਦਿੱਤੀ। ਪਿੱਛੇ ਵੀ ਕਈ ਇੱਦਾਂ ਦੇ ਮਸਲੇ ਹੋਏ ਨੇ ਜਿਨ੍ਹਾਂ ਵਿੱਚ ਉਹਨਾਂ ਨੇ ਪੈਸੇ ਲੈ ਕੇ ਇਹਨਾਂ ਚੀਜ਼ਾਂ ਦੇ ਹੱਲ ਕਰਨ ਦੀ ਜਿਹੜੇ ਕਰਦੇ ਪਏ ਨੇ। ਇਹ ਜਥੇਬੰਦੀ ਨੇ ਕੰਮ ਹੀ ਫੜ ਲਿਆ। ਸਿੱਖਾਂ ਦੀ ਵਾਰ-ਵਾਰ ਪੱਗ ਨੂੰ ਇਹ ਵੇਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਸੀਂ ਇਸ ਤਰੀਕੇ ਦੀ ਕੋਈ ਵੀ ਜਥੇਬੰਦੀ ਪੰਜਾਬ 'ਚ ਰਨ ਨਹੀਂ ਹੋਣ ਦੇਵਾਂਗੇ। ਜਿਹੜੀਆਂ ਵੀ ਸਰਕਾਰਾਂ ਜਿਹੜੀਆਂ ਜਾਂ ਐਡਮਿਨਿਸਟ੍ਰੇਸ਼ਨ ਦੇ ਬੰਦੇ ਜਿਹੜੇ ਇਹਦੀ ਪਿੱਠ ਤੇ ਖੜ੍ਹੇ ਨੇ, ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਇਹਨਾਂ ਸਬੂਤਾਂ ਦੇ ਤਹਿਤ ਦੱਸਾਂਗੇ ਕਿ ਇਹਨਾਂ ਵੱਲੋਂ ਕਿਹੜੀਆਂ ਗਲਤੀਆਂ ਕੀਤੀ ਜਾ ਰਹੀਆਂ।
ਤੁਹਾਡੇ ਵੱਲੋਂ ਇੱਕ ਪ੍ਰੈਸ ਕਾਨਫਰੰਸ 'ਚ ਸਬੂਤ ਵੀ ਦਿਖਾਏ ਗਏ ਨੇ, ਕਿਹੜੇ ਸਬੂਤ ਹੈਗੇ ਨੇ ਉਸ ਦੇ ਵਿੱਚ, ਉਹ ਕੀ ਸਬੂਤ ਹੈ ਕਿ ਉਸ ਦੇ?
ਜਿਹੜਾ ਸ਼ੇਖਾ ਬਾਜ਼ਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਮਸਲਾ ਬਣਿਆ ਸੀਗਾ, ਜਦੋਂ ਸਿੱਖਾਂ ਦੇ ਵਿੱਚ ਇੱਥੇ ਬਹੁਤ ਵੱਡਾ ਆਕਰੋਸ਼ ਸੀਗਾ ਉਸ ਚੀਜ਼ ਨੂੰ ਲੈ ਕੇ, ਉਸ ਮਸਲੇ ਨੂੰ ਲੈ ਕੇ ਇੱਥੇ ਪਰਚਾ ਕੀਤਾ ਗਿਆ ਸੀ 4 ਨੰਬਰ ਥਾਣੇ। ਜਦੋਂ 4 ਨੰਬਰ ਥਾਣੇ ਪਰਚਾ ਹੋਇਆ ਸੀਗਾ, ਪਰਚੇ ਦੇ ਵਿੱਚ ਇਹਨਾਂ ਨੇ ਥਾਣੇ ਵਿੱਚ ਕਲੇਸ਼ ਪਾਇਆ ਸਿੱਖ ਤਾਲਮੇਲ ਕਮੇਟੀ ਦੇ ਬੰਦਿਆਂ ਨੇ, ਤਜਿੰਦਰ ਸਿੰਘ ਪਰਦੇਸੀ ਨੇ। ਉਹ ਕਹਿੰਦਾ ਹੈ ਕਿ ਪਰਚਾ ਮੈਂ ਹੀ ਕਰਾਉਣਾ। ਆਪਾਂ ਕਿਹਾ ਕੋਈ ਗੱਲ ਨਹੀਂ, ਤੁਸੀਂ ਕਰਾ ਲਓ, ਮਗਰ ਅਸੀਂ ਪਿੱਛੇ ਖੜ੍ਹੇ ਹਾਂ, ਅਸੀਂ ਪੂਰੀ ਪੈਰਵੀ ਕਰਾਂਗੇ। ਅਸੀਂ ਉਸ ਪਰਚੇ ਦੇ ਉੱਤੇ ਪੂਰੀ ਨਿਗਰਾਨੀ ਕੀਤੀ। ਨਿਗਰਾਨੀ ਦੇ ਵਿੱਚ ਪਤਾ ਲੱਗਾ ਕਿ ਇਹਨਾਂ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਸੌਦੇਬਾਜ਼ੀ ਕੀਤੀ। ਸੌਦੇਬਾਜ਼ੀ ਕਰਕੇ ਉਸ ਪਰਿਵਾਰ ਨੂੰ ਇਹਨਾਂ ਨੇ ਬੇਗੁਨਾਹ ਸਾਬਤ ਕੀਤਾ। ਕੋਰਟ ਦੇ ਵਿੱਚ ਇਹਨਾਂ ਨੇ ਗਵਾਹੀ ਦੇ ਕੇ, ਤਜਿੰਦਰ ਸਿੰਘ ਪਰਦੇਸੀ ਨੇ, ਆਹ ਉਹਦਾ ਪ੍ਰੂਫ ਹੈ ਜੀ, ਇਹ ਉਸ ਦਾ ਪ੍ਰੂਫ ਹੈ ਜੀ। ਇਹਨੇ ਉੱਥੇ ਜਾ ਕੇ ਉਸ ਪਰਚੇ ਨੂੰ ਕੈਂਸਲ ਕਰਾਇਆ ਜੀ ਤੇ ਉਸ ਨੇ ਉਸ ਗਵਾਹੀ ਦੇ ਵਿੱਚ ਦੱਸਿਆ ਕਿ ਉਹ ਨਿਰਦੋਸ਼ ਹੈ। ਜੇ ਇਹ ਕੰਮ ਹੀ ਕਰਨਾ, ਫਿਰ ਸਾਨੂੰ ਸਿਰਾਂ ਤੇ ਪੱਗਾਂ ਬੰਨ੍ਹਣ ਦੀ ਲੋੜ ਨਹੀਂ ਹੈ। ਹੋਰ ਬੜੇ ਤਰੀਕੇ ਨੇ ਆਪਣੇ ਆਪ ਨੂੰ ਵੇਚ ਕੇ ਤੁਸੀਂ ਪੈਸੇ ਕਮਾ ਸਕਦੇ ਆ। ਜੇ ਇਹਨਾਂ ਦੇ ਪਰਿਵਾਰ ਦੇ ਬੱਚੇ ਇਹ ਗੱਲ ਨੂੰ ਸੁਣਦੇ ਆ, ਦੇਖਦੇ ਆ, ਤੇ ਉਹ ਦੇਖਣ ਕਿ ਉਹਨਾਂ ਦੇ ਜਿਹੜੇ ਪਰਿਵਾਰ ਦੇ ਇਹ ਮਾਂ ਪਿਓ ਅਖਵਾਉਣ ਦੇ ਲਾਇਕ ਹੈ, ਇਹ ਸਿੱਖ ਅਖਵਾਉਣ ਦੇ ਲਾਇਕ ਹੈ, ਕਿ ਉਹਨਾਂ ਦੇ ਗੁਨਾਹ ਦੀ ਸਜ਼ਾ ਉਹਨਾਂ ਦੇ ਬੱਚਿਆਂ ਨੂੰ ਨਹੀਂ ਮਿਲੇਗੀ? ਜ਼ਰੂਰ ਮਿਲੇਗੀ। ਸਮਾਜ ਵਿੱਚ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਣਾ ਉਹਨਾਂ ਨੂੰ। ਸੋ ਮੈਂ ਚਾਹੂੰਗਾ ਕਿ ਇਹਨਾਂ ਬੰਦਿਆਂ ਨੂੰ, ਇਹਨਾਂ ਦਾ ਪਰਦਾ ਫਾਸ਼ ਹੋਣਾ ਚਾਹੀਦਾ। ਜਿੱਦਾਂ ਦੇ ਹੋਰ ਲੋਕ ਵੀ ਸਾਡੇ ਸਾਹਮਣੇ ਆਉਣਗੇ, ਅਸੀਂ ਡਟ ਕੇ ਵਿਰੋਧ ਕਰਾਂਗੇ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਹੋਏ।
ਅਕਸਰ ਤੁਹਾਡੇ ਵੱਲੋਂ ਤੁਸੀਂ ਇਹ ਵੀ ਕਿਹਾ, ਅਸੀਂ ਉਹਨਾਂ ਦਾ ਕਿਹੜਾ ਬਾਈਕਾਟ ਕਰਦੇ ਹਾਂ। ਅਲੱਗ-ਅਲੱਗ ਜਥੇਬੰਦੀਆਂ ਕਿਹੜੀਆਂ ਇੱਥੇ ਪਹੁੰਚੀਆਂ ਸੀ, ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਤੁਸੀਂ ਉਹਨਾਂ ਨੂੰ ਸਾਫ਼ ਕਹਿਤਾ ਕਿਹੜੀ ਜਥੇਬੰਦੀ ਨਾਲ ਸਾਡਾ ਕਿਹੜੀ ਸਿੱਖ ਹੈਗੀ ਹੈ, ਉਹ ਬਿਲਕੁਲ ਕਿਹੜੀ ਹੈ ਬਾਈਕਾਟ ਕੀਤੀ ਜਾਏਗੀ।
ਅਸੀਂ ਇਹ ਬਾਈਕਾਟ ਦੀ ਕੋਲ ਦਿੱਤੀ ਹੈ। ਸਾਰੀਆਂ ਸਿੰਘ ਸਭਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਧਾਰਮਿਕ ਆਗੂ, ਜਿਹੜੇ ਵੀ ਸ਼ਹਿਰ 'ਚ ਸਮਾਜਿਕ ਸੇਵਾਵਾਂ ਕਰ ਰਹੇ, ਉਹਨਾਂ ਨੂੰ ਵੀ ਬੁਲਾ ਕੇ, ਉਹ ਵੀ ਸਾਰੇ ਪੀੜਤ ਹੀ ਸੀਗੇ ਜਿਹੜੇ ਇੱਥੇ ਬੈਠੇ ਸੀ, ਔਰਤਾਂ ਵੀ ਇੱਥੇ ਬੈਠੀਆਂ ਸੀਗੀਆਂ ਜਿਹੜੀਆਂ ਇਸ ਚੀਜ਼ ਨਾਲ ਪੀੜਤ ਸੀਗੀਆਂ। ਸਾਰੀਆਂ ਚੀਜ਼ਾਂ ਤੋਂ ਅਸੀਂ ਉਹਨਾਂ ਨੂੰ ਰਾਹਤ ਦਿਵਾਉਣ ਦੇ ਲਈ ਇਸ ਜਥੇਬੰਦੀ ਦਾ ਪੂਰਨ ਬਾਈਕਾਟ ਕੀਤਾ।
ਅੱਜ ਜੋ ਬੀਤੇ ਦਿਨ ਬਹੁਤ ਚਰਚਾ ਚੱਲ ਰਹੀ ਹੈ, ਇੱਕ ਮੁਸਲਮਾਨ ਭਾਈ ਦੀ ਧੀ ਦੇ ਨਾਲ ਕਿਹੜੀ ਲੜਾਈ ਹੁੰਦੀ ਹੈ, ਧਰਨੇ ਵੀ ਲੱਗ ਜਾਂਦੇ ਨੇ, ਉਸ ਤੋਂ ਬਾਅਦ ਪੁਲਿਸ ਵੱਲੋਂ ਕਿਹੜਾ ਉਹ ਪਰਚੇ ਨੂੰ ਕਿਹੜਾ ਕਿ ਕ੍ਰੋਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ, ਉਹ ਅੱਜ ਤੁਹਾਡੇ ਕੋਲ ਪਹੁੰਚੀ ਹੈ, ਤੁਸੀਂ ਉਹਨਾਂ ਦੀ ਗੱਲ ਵੀ ਸੁਣੀ ਹੈ। ਕੀ ਹੁਣ ਤੁਹਾਡੇ ਵੱਲੋਂ ਉਹਨਾਂ ਦੇ ਨਾਲ ਕੀ ਤੁਹਾਡੀ?
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ, ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਜਾ ਰਹੇ ਹਾਂ। ਉਹਨਾਂ ਨੂੰ ਬੇਨਤੀ ਕਰਨੀ ਹੈ ਕਿ ਇਹ ਔਰਤ ਜਿਹੜੀ ਹੈ ਅਗਰ ਮਜ਼ਲੂਮ ਹੈਗੀ ਹੈ ਤੇ ਇਹ 'ਤੇ ਕਾਨੂੰਨੀ ਕਾਰਵਾਈ ਜਾਂ ਪਰਚਾ ਨਹੀਂ ਹੋਣਾ ਚਾਹੀਦਾ। ਇਹ ਜਾਂਚ ਦਾ ਵਿਸ਼ਾ ਹੈਗਾ, ਐਵੇਂ ਕਿਸੇ ਜਥੇਬੰਦੀ ਦੇ ਕਹਿਣ ਤੇ ਕਿਸੇ ਤੇ ਪਰਚਾ ਨਾ ਕਰਾਓ, ਸ਼ਹਿਰ ਦਾ ਮਾਹੌਲ ਖਰਾਬ ਹੁੰਦਾ ਹੈ। ਉਹਨਾਂ ਦੇ ਵੀ ਪਰਿਵਾਰ ਦੇ, ਉਹਨਾਂ ਦੇ ਵੀ ਧਰਮ ਦੇ ਲੋਕ ਇਕੱਠੇ ਹੋ ਕੇ ਜੇ ਕੱਲ੍ਹ ਨੂੰ ਕੋਈ ਵਿਰੋਧ ਕਰਨਗੇ ਤੇ ਮਸਲਾ ਦੂਸਰੇ ਪਾਸੇ ਚੱਲ ਜਾਣਾ ਹੈਗਾ, ਝਗੜੇ 'ਚ ਬਦਲ ਜਾਣਾ ਹੈਗਾ।
ਜੀ, ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਸਿੱਖ ਜੋ ਜਥੇਬੰਦੀਆਂ ਨੇ ਅੱਜ ਜੋ ਪ੍ਰੈਸ ਕਾਨਫਰੰਸ ਕੀਤੀ ਹੈ, ਤੇ ਆਓ ਇਸ ਮੁਸਲਮਾਨ ਭਾਈਚਾਰੇ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਵਿੱਚ ਗੱਲ ਕਰਦੇ ਹਾਂ। ਸਾਡੇ ਨਾਲ ਕੀ ਨਾਮ ਹੈ ਤੁਹਾਡਾ?
मेहताब।
ਕੀ ਗੱਲ ਹੋਈ ਸੀ? ਤੁਸੀਂ 400 ਰੁਪਏ ਦਾ ਦੱਸਿਆ ਜਾ ਰਿਹਾ ਇੱਕ ਬੂਟ ਲੈਣ ਗਏ ਸੀ, ਬੂਟ ਤੋਂ ਬਾਅਦ ਇੱਕ ਕਿਹੜੀ ਐਡੀ ਵੱਡੀ ਕਿਹੜੀ ਹੈ ਉਹ ਲੜਾਈ ਕਿਹੜੀ ਹੈ ਉਹ ਛਿੜ ਪਈ ਹੈ।
हम बूट लेने गए थे, हमने दोबारा वो डिफेक्टेड पीस निकला तो हम चेंज करवाने के लिए गए थे, उन्होंने चेंज नहीं करा, गंदे गंदे कमेंट करने लगे, मार पीट करने लगे, मुझे मारा। मैंने इतनी उनसे रिक्वेस्ट करी कि इसे चेंज कर दो, चेंज कर दो, पर उन्होंने नहीं करा। फिर उन्होंने मार पीट करी, मेरे सर से बाल पकड़ के मुझे फेंक के मारा, मेरे पति को मारा, कड़े से मारा, मेरी बाँह मोड़ दी, मेरे मुँह पे थप्पड़ मारे उन्होंने। फिर उन्होंने मुझे गंदे गाली गलोच करी है। आप वीडियो में भी देख सकते हैं कि किस तरह से वो मुझ पर अपना हमलावर हो रहा है, उसका इम्प्रेशन देख सकते हैं कि वो कितना मार पीट कर रहा है, गालियाँ बक रहा है। और मैं सिर्फ इंसाफ चाहती हूँ और हम पे दबाव बनाया जा रहा है। हम फटाफट वो थाने गए, थाने जाकर हमने मतलब SHO साहब को सारी बात बताई, तो उस टाइम उसके कोई भी चोट नहीं लगी हुई थी, आप देख सकते हैं वीडियो के अंदर। फिर बाद में उसने अपने झूठे एविडेंस बनाए, चोटें मारी और वो मेडिकल कराने के लिए चला गया। तो उसके उन्होंने हम पे झूठा इल्ज़ाम लगाया कि मैंने उसकी दस्तार को पकड़ा है, उसकी दाढ़ी को हाथ लगाया। आप वीडियो के अंदर साफ देख सकते हैं, ना उसकी दस्तार खिल रही हुई है कि मैंने उसकी दस्तार को नहीं छुआ, ना उसकी दाढ़ी को पुट्टा है क्योंकि मैंने दाढ़ी को हाथ नहीं लगाया था। हम तो जिन चीज़ों की इज्जत करते हैं उनके बारे में उन्हें छेड़ने के बारे में या छूने के बारे में या फेंकने के बारे में सोच भी नहीं सकते। बस वो झूठा वो कह रहे हैं कि कॉम्प्रोमाइज़ करो, पर मैंने कॉम्प्रोमाइज़ नहीं करना है। मैं अपने सिख भाइयों से इंसाफ चाहती हूँ, सिख बहनों से इंसाफ चाहती हूँ, इसीलिए मैं दरबार साहब में आई हूँ यहाँ पे अपने सिख भाइयों के पास। उन्होंने मुझे विश्वास दिलाया है, अनुशासन दिलाया कि वो मेरे साथ खड़े हैं, हर उस जुल्म के खिलाफ खड़े हैं जो औरतों के साथ हो रहा है लगातार। और ये आवाज़ मेरी नहीं, हर एक औरत की आवाज़ है जिस पर जुल्म हो रहा है, इसलिए मैं आज सामने आई हूँ और मुझे इंसाफ चाहिए। मुझे सरकार से भी इंसाफ चाहिए, अपने सिख भाइयों से भी, अपने सिख समाज से इंसाफ चाहिए कि उस जालिम को जल्दी से जल्दी पकड़ा जाए वो और उसे सज़ा मिले, बस यही चाहती हूँ।
लड़ाई का कारण क्या बना जो इतनी बड़ी जो ਲੜਾਈ ਸ਼ੁਰੂ ਹੋ ਚੁੱਕੀ ਹੈ? ਸਿਰਫ ਇੱਕ 400 ਰੁਪਏ ਦੇ ਬੂਟ ਦੇ ਪਿੱਛੇ ਤੁਹਾਡੀ ਕਿਹੜੀ ਲੜਾਈ ਹੁੰਦੀ ਹੈ? ਕਿਆ ਤੁਸੀਂ ਬੂਟ ਖਰੀਦ ਕੇ ਲੈ ਚੁੱਕੇ ਸੀ?
हाँ, हमने बूट खरीद लिए थे, अपने घर ले गए थे। उन्होंने चेंज करके जो पीस हमें पसंद आया था उसको चेंज कर दिया था, डिफेक्टेड पीस डाल दिया था। हमने घर जाके खोला तो डिफेक्टेड पीस निकला। फिर हम उसे चेंज करवाने के लिए आए थे कि भाई आप इसे चेंज कर दें, इसके बदले दूसरा दे दें। उसने कहा कि कल ले जाना, परसों ले जाना। उसने 3-4 गेड़ियाँ हमारी ऐसे लगवा दी। तो फिर हम शुक्रवार वाले दिन 1:45 बजे के लिए गए और हमने बूट चेंज करने के लिए उसे फिर रिक्वेस्ट करी, तो वो उसे चेंज करने की बजाय बल्कि भड़क गया कि आप बार बार क्यों आ रहे हो उसको चेंज करवाने के लिए। तो मेरे पति ने फिर भी रिक्वेस्ट की, फिर मैंने रिक्वेस्ट करी, उसने तब भी नहीं सुना और उसने हाथ पाई करने के लिए, इसलिए हमने कैमरा खोला। अगर हम कैमरा ना खोलते या हम वीडियो ना बनाते वो तो हमें जान से ही मार देता। वरना जब उसने औरत के मारने का लिहाज नहीं करा तो उसने अपने मेरे पति को कैसे वो छोड़ता। उसने अपने बंदे बुलाए हुए थे और बोलता था तलवार लेकर आओ, दांत लेकर आओ, इस तरह से वो बोल रहा था, जो मुझे आधी समझ आ रही थी, आधी नहीं आ रही थी। तो लेकिन उसने बंदे बुलाए हुए थे और उसने मुझे बहुत मारा, मेरे सर पे कड़ों से मारा, मुझे अंदरूनी चोटें भी बहुत आई है, मेरे पति को भी कड़े से मारा है।
आज आप सारे सिख भाईचारे के पास पहुंचे हो, क्या विश्वासन मिला उन्होंने, क्या बातचीत हुई?
मैं आज अपने सिख भाइयों के साथ आई हूँ, मेरे सिख भाई मेरे साथ खड़े हैं और मेरी हिम्मत और मेरे हौसले को वो उन्होंने और बढ़ाया है और मुझे यकीन दिलाया है कि वो इंसाफ दिलाएंगे मुझे और न्याय कराएंगे मेरे साथ में। वो हमेशा लगातार इस जुल्म के ख़िलाफ़ मेरा साथ देते रहेंगे और मुझ पे कोई क्रॉस पर्चा नहीं होगा, कोई ऐसा मुझ पे मतलब वो केस नहीं होगा झूठा, जो वो झूठे मुझ पे केस लगाना चाहते हैं उनके खिलाफ मेरे सिख भाई मेरे साथ हमेशा खड़ा रहेंगे, मेरा सिख समाज खड़ा रहेगा मेरा प्रशासन है मेरे साथ में, मेरी सरकार है, कोर्ट है, मेरे भाई बहनें सब मौजूद हैं, वो मेरे साथ खड़े हैं, सच्चाई के साथ खड़े हैं, इंसाफ के साथ खड़े हैं।
ਜੁਗਲ ਖਾਨ, ਦੇਖਿਆ ਜਾਂਦਾ ਹੈ ਅਕਸਰ ਤੁਹਾਡੇ ਵੱਲੋਂ ਕੱਲ੍ਹ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜੋ ਹੈ ਵੀਡੀਓ ਵੀ ਦਿਖਾਈ ਗਈ ਸੀ ਇੱਕ ਨੌਜਵਾਨ ਵੱਲੋਂ ਕਿਸੇ ਲੇਡੀਜ਼ ਦੇ ਉੱਤੇ ਹੱਥ ਵੀ ਚੱਕਦੇ ਹੋਏ, ਕੜੇ ਵੀ ਮਾਰਦੇ ਹੋਏ, ਸਾਰੀ ਗੱਲ ਹੋਈ। ਅੱਜ ਸਿੱਖ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਬੁਲਾਇਆ ਗਿਆ, ਕੀ ਵਿਸ਼ਵਾਸਨ ਹੋਇਆ, ਕੀ ਗੱਲਬਾਤ?
ਮੈਂ ਤੁਹਾਨੂੰ ਸ਼ੁਰੂ ਤੋਂ ਬਸ ਇੱਕ ਮਿੰਟ ਲੈਣਾ ਚਾਹੁੰਦਾ ਤੁਹਾਡਾ। ਗੱਲ ਇਹ ਹੋਈ ਕਿ ਸੀ ਜਦੋਂ ਉਹਨਾਂ ਕਿ ਇਹਨਾਂ ਕੁੱਟਮਾਰ ਤੋਂ ਹੋ ਗਈ, ਜਦੋਂ ਸੋਸ਼ਲ ਮੀਡੀਆ ਤੇ ਅਸੀਂ ਕੋਈ ਚੀਜ਼ ਵੀ ਅਪਲੋਡ ਨਹੀਂ ਕੀਤੀ, ਕਿਉਂਕਿ ਇਹਦੇ ਵਿੱਚ ਸਿੱਖਾਂ ਦੀ ਵੀ ਬੇਇੱਜ਼ਤੀ ਸੀਗੀ, ਇਹਦੇ ਵਿੱਚ ਇਸ ਔਰਤ ਦੀ ਵੀ ਬੇਇੱਜ਼ਤੀ ਸੀਗੀ, ਅਸੀਂ ਅਪਲੋਡ ਨਹੀਂ ਕੀਤੀ। ਜਦੋਂ FIR ਦਰਜ ਕਰ ਦਿੱਤੀ ਪੁਲਿਸ ਪ੍ਰਸ਼ਾਸਨ ਨੇ, ਉਸ ਤੋਂ ਬਾਅਦ ਉਹਨਾਂ ਨੇ ਜਦੋਂ ਧਰਨਾ ਲਗਾਇਆ, ਧਰਨੇ ਦੇ ਵਿੱਚ ਵੀ ਬਹੁਤ ਗਾਲਾਂ ਗਲੋਚ ਕੀਤੀ ਗਈ, ਬਹੁਤ ਯਾਨੀ ਕਿ ਅਪਸ਼ਬਦ ਬੋਲੇ ਗਏ, ਠੀਕ ਨਹੀਂ, ਉਹ ਪ੍ਰੈਸ਼ਰ ਬਹੁਤ ਰਾਜੀਨਾਮੇ ਵਾਸਤੇ ਪਾ ਰਹੇ ਸੀਗੇ। ਹੁਣ ਅਸੀਂ ਇਹ ਗੱਲ ਇਸ ਕਰਕੇ ਸਿੱਖ ਭਾਈਚਾਰੇ ਵਿੱਚ ਲੈ ਕੇ ਆਏ ਹਾਂ ਕਿ ਸਿੱਖ ਭਾਈਚਾਰਾ ਤੇ ਹਿੰਦੂ ਭਾਈਚਾਰਾ ਤੇ ਮੁਸਲਿਮ ਭਾਈਚਾਰੇ ਦਾ ਯਾਨੀ ਕਿ ਆਪਸੀ ਵਿੱਚ ਪਿਆਰ ਬਹੁਤ ਆ। ਅਸੀਂ ਚਾਹੁੰਦੇ ਹਾਂ ਕਿ ਇਸ ਕਰਕੇ ਸਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ, ਇਸ ਕਰਕੇ ਸਾਨੂੰ ਮੀਡੀਆ ਦੇ ਵਿੱਚ ਆਉਣਾ ਪਿਆ ਕਿ ਕਈ ਸਿੱਖਾਂ ਦੇ ਵਿੱਚ ਜਿਹੜੀ ਇਹਨਾਂ ਨੇ ਗੱਲ ਚਲਾਤੀ ਕਿ ਕੇਸ ਪੱਟ ਦਿੱਤੇ, ਇਹਨਾਂ ਦੀ ਪਗੜੀ ਲਾਹ ਦਿੱਤੀ ਗਈ, ਉਹ ਸਿੱਖ ਭਾਈਚਾਰੇ ਵਿੱਚ ਸਾਡੇ ਪ੍ਰਤੀ ਨਫ਼ਰਤ ਨਾ ਜਾਵੇ। ਅਸੀਂ ਜੋ ਆਪਣੇ ਪ੍ਰੂਫ ਸੀਗੇ, ਨਾ ਚਾਹੁੰਦੇ ਹੋਣ ਦੇ ਬਾਵਜੂਦ ਵੀ ਉਹ ਪ੍ਰੂਫ ਜਿਹੜੇ ਆ ਸਾਨੂੰ ਤਾਂ ਉਜਾਗਰ ਕਰਨੇ ਪਏ। ਅਸੀਂ ਭਰੇ ਦਿਲ ਦੇ ਨਾਲ, ਦੁਖੀ ਦਿਲ ਦੇ ਨਾਲ ਉਜਾਗਰ ਕੀਤੇ। ਉਹ ਧਮਕੀਆਂ ਦੇ ਰਹੇ ਜੀ ਇਹਨਾਂ ਤੇ 295 ਦਾ ਪਰਚਾ ਦਰਜ ਕੀਤਾ ਜਾਵੇ। ਕਿਸ ਗੱਲ ਦਾ? ਅਗਰ ਇੱਕ ਵੀ ਐਵੀਡੈਂਸ ਹੈ, ਅਸੀਂ ਇਹਦੇ ਨਾਲ ਨਹੀਂ ਖੜਨਾ ਸੀ, ਕਿਉਂਕਿ ਸਿੱਖ ਭਾਈਚਾਰਾ ਇੱਕ ਆਵਾਜ਼ ਦੇ ਨਾਲ ਸਾਡੇ ਨਾਲ ਖੜੇ ਆ। ਮੈਂ ਹਰਜਿੰਦਰ ਜਿੰਦਾ ਜੀ ਦਾ, ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਇਸ ਕਰਕੇ ਕਿ ਅੱਗਿਓਂ ਵੀ ਸਿੱਖ ਭਾਈਚਾਰਾ, ਅੱਗਿਓਂ ਵੀ ਬੰਦਾ ਸਿੱਖ ਆ, ਲੇਕਿਨ ਸੈਂਟਰਲ ਟਾਊਨ ਗੁਰਦੁਆਰਾ ਸਾਹਿਬ ਦੀ ਸਾਰੀ ਮੈਨੇਜਮੈਂਟ, ਸਾਰਾ ਸ਼ਹਿਰ ਦਾ ਸਿੱਖ ਭਾਈਚਾਰਾ ਇਨਸਾਨ ਦੇ, ਇੱਕ ਔਰਤ ਦੇ ਇਨਸਾਫ ਵਾਸਤੇ ਖੜਾ।
ਤੁਹਾਡੇ ਵੱਲੋਂ ਕਿਹੜੀ ਇੱਕ ਵੀਡੀਓ ਵਾਇਰਲ ਕੀਤੀ ਗਈ, ਦੇਖੀ ਗਈ ਹੈ, ਉਹ ਅਕਸਰ ਉਹ ਲੇਡੀਜ਼ ਨੂੰ ਗਾਲਾਂ ਵੀ ਕੱਢ ਰਿਹਾ ਹੈ ਤੇ ਉਸ ਤੇ ਹੱਥ ਚਲਾਕੀ ਵੀ ਕਰ ਰਿਹਾ ਹੈ। ਇਸ ਬਾਰੇ ਪੁਲਿਸ ਨਾਲ ਤੁਹਾਡੀ ਕੱਲ ਗੱਲਬਾਤ ਹੋਈ ਹੈ, ਪੁਲਿਸ ਨੇ ਕੀ ਕਿਹਾ?
ਮੈਂ ਮਾਨਯੋਗ SHO ਸਾਹਿਬ ਨਾਲ ਗੱਲ ਕੀਤੀ ਸੀਗੀ। SHO ਸਾਹਿਬ ਨੂੰ ਕਿਹਾ ਸੀਗਾ ਵੀ ਦੇਖੋ ਵੀ ਤੁਸੀਂ ਕੋਈ ਵੀ ਨਜਾਇਜ਼ ਇੱਦਾਂ ਦਾ ਕੰਮ ਨਾ ਕਰਿਓ ਕਿ ਜਿਹਦੇ ਵਿੱਚ ਵੀ ਸਾਰੇ ਸਮਾਜ ਨੂੰ, ਸਿੱਖਾਂ ਨੂੰ, ਆਪਣੇ SC ਭਾਈਚਾਰੇ ਨੂੰ, ਮੁਸਲਮਾਨ ਭਾਈਚਾਰੇ ਨੂੰ, ਕ੍ਰਿਸਚਨ ਨੂੰ, ਸਾਰੇ ਭਾਈਚਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਆਉਣਾ ਪਵੇ, ਕਿਉਂਕਿ ਇਹ ਕਿਸੇ ਦੇ, ਇਹ ਔਰਤ ਦਾ ਮਸਲਾ ਆ, ਇਹ ਔਰਤ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਹੋਈ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੋਈ ਗਾਲ ਨਹੀਂ ਰਹਿ ਗਈ, ਕੋਈ ਗਾਲ ਨਹੀਂ ਰਹਿ ਗਈ ਜਿਹੜੀ ਨਹੀਂ ਕੱਢੀ ਹੋਵੇ, ਠੀਕ ਨਹੀਂ, ਉੱਪਰੋਂ ਕੜੇ ਦੇ ਨਾਲ ਵਾਰ ਕੀਤਾ ਹੋਵੇ, ਇੰਨੀ ਬੇਰਹਿਮੀ। ਭਾਜੀ ਉਹਦਾ ਕੱਦ ਕਾਠ ਦੇਖੋ, ਉਹਦੀ ਤਾਕਤ ਦੇਖੋ, ਜਨਾਨੀ ਦੀ ਚੀਕਾਂ ਪਵਾਤੀਆਂ ਉਹਨੇ ਬਾਂਹ ਦੀਆਂ।
ਚੀਕਾਂ ਪਵਾਤੀਆਂ। ਤੇ ਉਹ ਬੰਦਾ ਉੱਥੇ ਹੁੰਦਾ, ਅਗਰ ਇਹ ਵੀਡੀਓ ਨਾ ਬਣਾਉਂਦਾ ਤੇ ਅੱਜ ਇਹ ਅੰਦਰ ਹੋਣੇ ਸੀ। ਇਸ ਕਰਕੇ ਮੈਂ ਮਾਣਯੋਗ ਪੁਲਿਸ ਪ੍ਰਸ਼ਾਸਨ ਨੂੰ, ਮਾਣਯੋਗ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਹੜਾ ਜੋ ਤੁਸੀਂ ਪਰਚਾ ਦਰਜ ਕੀਤਾ ਸੀ, ਤੁਹਾਡੇ ਧੰਨਵਾਦੀ ਹਾਂ। ਅਗਲੀ ਜਿਹੜੀ ਜੋ ਉਹਨਾਂ ਦੇ ਸਾਡੇ ਤੇ ਪ੍ਰੈਸ਼ਰ ਪਾ ਰਿਹਾ ਪਰਚਾ ਦਰਜ ਕਰਨ ਦਾ, ਇੱਦਾਂ ਦੀ ਕੋਈ ਨਜਾਇਜ਼ ਕਾਰਵਾਈ ਨਾ ਕਰੇ ਕਿ ਜਿਹੜਾ ਕਿ ਸਿੱਖ ਸਮਾਜ ਨੂੰ, ਸਾਨੂੰ ਸਾਰਿਆਂ ਨੂੰ ਬਾਹਰ ਆਉਣਾ ਪਵੇ।
ਕੀਤੀ ਗਈ ਹੈ। ਜੋ ਬੀਤੀ ਦਿਨੀ ਲੇਡੀਜ਼ ਦੇ ਨਾਲ ਜੋ ਘਟਨਾ ਹੋਈ ਹੈ, ਉਸ ਦੇ ਸਬੰਧ ਦੇ ਵਿੱਚ ਅੱਜ ਸਿੱਖ ਜਥੇਬੰਦੀਆਂ ਤੇ ਹੋਰ ਵੀ ਕਿਹੜੇ ਜਥੇਬੰਦੀਆਂ ਵੱਲੋਂ ਅੱਜ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਇਸ ਜੋ ਲੇਡੀਜ਼ ਨਾਲ ਜੋ ਘਟਨਾ ਹੁੰਦੀ ਹੈ, ਉਸ ਦੇ ਇਨਸਾਫ ਲਈ ਜੋ ਹੈ ਮੰਗ ਕੀਤੀ ਜਾ ਰਹੀ ਹੈ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, Jagbani.